ਤੇ ਆਹ ਜੂਸ ਪੀਓਗੇ, ਤੁਹਾਡਾ ਰੁਕਿਆ ਹੋਇਆ ਭਾਰ ਆ ਜਿਹੜਾ ਇੱਕ ਸੌ ਇੱਕ ਪਰਸੈਂਟ ਜਿਹੜਾ ਉਹ ਘਟੇਗਾ ਹੀ ਘਟੇਗਾ। ਭਾਰ ਆ ਜਿਹੜਾ ਨਹੀਂ ਘਟਦਾ ਪਿਆ ਕਈ। ਦੇਖੋ ਜੀ, ਉਹ ਚੀਜ਼ ਨੂੰ ਬਣਾਉਣ ਵਾਸਤੇ ਤੁਹਾਨੂੰ ਤਿੰਨ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ। ਚੀਜ਼ ਆ ਜਿਹੜੀ ਤੁਸੀਂ ਦੋ ਤਿੰਨ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਵਾ, ਉਹ ਤਾਂ ਜਿਹੜਾ ਤੁਹਾਡਾ ਰੁਕਿਆ ਹੋਇਆ ਭਾਰ ਆ ਉਹ ਦੇਖੋ ਘਟਣਾ ਸ਼ੁਰੂ ਹੋ ਜਾਏਗਾ, ਜਾਣੀ ਜੇ ਉਹਨੂੰ ਤੁਸੀਂ ਪੀ ਲੈਣਾ। ਤੇ ਆਹ ਜਿਹੜਾ ਤੁਸੀਂ ਜੂਸ ਬਣਾਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਮੈਨੂੰ ਮੈਸੇਜ ਆਉਂਦੇ ਪਏ ਸੀ, ਉਹ ਕਹਿੰਦੇ ਸੀ ਕਿ ਵੀਰ ਜੀ ਸਾਡਾ ਨਾ ਜਿਹੜਾ ਭਾਰ ਆ ਪਹਿਲਾਂ ਤਾਂ ਘਟਦਾ ਰਿਹਾ ਦੋ ਕਿਲੋ, ਤਿੰਨ ਕਿਲੋ, ਚਾਰ ਕਿਲੋ, ਜਿੰਨਾ ਵੀ ਉਹਨਾਂ ਦਾ ਭਾਰ ਘਟਣਾ ਸੀਗਾ, ਉਹ ਕਹਿੰਦੇ ਥੋੜਾ ਬਹੁਤਾ ਘਟ ਕੇ, ਪਰ ਸਾਡਾ ਜਿਹੜਾ ਭਾਰ ਆ ਨਾ ਹੁਣ ਇੱਕ ਥਾਂ ਤੇ ਰੁਕ ਗਿਆ, ਉਹ ਭਾਰ ਆ ਜਿਹੜਾ ਨਹੀਂ ਘਟਦਾ ਪਿਆ। ਕਈਆਂ ਦਾ ਜਮੀ ਨਹੀਂ ਘਟਿਆ ਹੈਗਾ, ਉੱਥੇ ਦਾ ਉੱਥੇ ਹੀ ਖੜਾ ਵਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਅਗਰ ਰੁਕੇ ਹੋਏ ਭਾਰ ਨੂੰ, ਜਿਹੜਾ ਤੁਹਾਡਾ ਭਾਰ ਨਹੀਂ ਘਟਦਾ ਪਿਆ, ਰੁਕੇ ਹੋਏ ਭਾਰ ਨੂੰ ਤੁਸੀਂ ਕਿਵੇਂ ਘਟਾ ਸਕਦੇ ਹੋ। ਮੈਂ ਤੁਹਾਨੂੰ ਇੱਕ ਡਰਿੰਕ ਦੇ ਬਾਰੇ ਦੱਸਾਂਗਾ। ਜੇ ਤੁਸੀਂ ਉਹ ਡਰਿੰਕ ਨੂੰ ਤੁਸੀਂ ਲਗਾਤਾਰ ਤੀਹ ਦਿਨ ਤੁਸੀਂ ਘਰੇ ਬਣਾ ਕੇ ਤੁਸੀਂ ਉਹਨੂੰ ਸਵੇਰੇ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਤਾਂ ਜਿਹੜਾ ਤੁਹਾਡਾ ਰੁਕਿਆ ਹੋਇਆ ਭਾਰ ਆ ਉਹ ਦੇਖੋ ਘਟਣਾ ਸ਼ੁਰੂ ਹੋ ਜਾਏਗਾ। ਜਾਣੀ ਜੇ ਮੰਨ ਕੇ ਚਲੋ ਬ੍ਰੇਕ ਲੱਗੀ ਹੋਈ ਆ, ਉਹ ਬਿਲਕੁਲ ਠੀਕ ਹੋ ਜਾਏਗੀ, ਤੁਹਾਡਾ ਭਾਰ ਆ ਜਿਹੜਾ ਘਟਣਾ ਫੇਰ ਸ਼ੁਰੂ ਹੋ ਜਾਏਗਾ ਹਨਾ। ਸੋ ਉਹ ਕਿਹੜੀ ਡਰਿੰਕ ਆ, ਉਹਨੂੰ ਕਿਵੇਂ ਬਣਾਉਣਾ ਵਾ, ਉਹਨੂੰ ਬਣਾਉਣ ਲਈ ਕਿਹੜੀ ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ ਜੀ, ਉਹ ਚੀਜ਼ ਨੂੰ ਬਣਾਉਣ ਵਾਸਤੇ ਤੁਹਾਨੂੰ ਤਿੰਨ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ। ਨੰਬਰ ਇੱਕ ਦੇ ਉੱਤੇ ਤੁਹਾਨੂੰ ਪਏਗੀ ਨਿੰਬੂ ਦੀ, ਨਿੰਬੂ। ਨੰਬਰ ਦੋ ਦੇ ਉੱਤੇ ਗਾਜਰ, ਨੰਬਰ ਤਿੰਨ ਦੇ ਉੱਤੇ ਤੁਹਾਨੂੰ ਚਾਹੀਦੀ ਹੈ ਪਾਲਕ। ਤੁਹਾਨੂੰ ਆਹ ਤਿੰਨ ਚੀਜ਼ਾਂ ਨੇ ਜਿਹੜੀਆਂ ਇਹ ਤੁਹਾਨੂੰ ਚਾਹੀਦੀਆਂ ਨੇ। ਇੱਕ ਵਾਰੀ ਮੈਂ ਰਿਪੀਟ ਕਰ ਦਿੰਦਾ, ਤੁਸੀਂ ਲਿਖ ਲਓ। ਨਿੰਬੂ ਚਾਹੀਦਾ ਜੀ ਤੁਹਾਨੂੰ, ਗਾਜਰ ਚਾਹੀਦੀ ਆ ਤੇ ਪਾਲਕ ਚਾਹੀਦੀ ਆ, ਇਹ ਤਿੰਨ ਚੀਜ਼ਾਂ ਚਾਹੀਦੀਆਂ ਨੇ। ਹੁਣ ਤੁਸੀਂ ਕੀ ਕਰਨਾ ਵਾ, ਸਵੇਰੇ ਉੱਠਣ ਸਾਰ ਤੁਸੀਂ ਖਾਲੀ ਪੇਟ ਤੁਸੀਂ ਕੀ ਕਰਨਾ ਵਾ, ਇੱਕ ਗਲਾਸ ਤੁਸੀਂ ਗਰਮ ਪਾਣੀ ਦਾ ਕਰਨਾ, ਕੋਸਾ ਜਿਹਾ ਕਰਨਾ, ਪੂਰਾ ਗਰਮ ਵੀ ਨਹੀਂ ਕਰਨਾ, ਕੋਸਾ ਜਿਹਾ ਕਰਨਾ, ਯਾਨੀ ਕਿ ਪੰਜਾਹ ਪਰਸੈਂਟ ਕੋਸਾ ਜਿਹਾ ਪਾਣੀ ਕਰਕੇ ਤੁਸੀਂ ਉਹਦੇ ਵਿੱਚ ਤੁਸੀਂ ਇੱਕ ਨਿੰਬੂ ਨਿਚੋੜ ਦੇਣਾ, ਇੱਕ ਨਿੰਬੂ ਤੁਸੀਂ ਉਹਦੇ ਵਿੱਚ ਨਿਚੋੜ ਦੇਣਾ ਤੇ ਤੁਸੀਂ ਉਹ ਪਾਣੀ ਨੂੰ ਤੁਸੀਂ ਪੀ ਲੈਣਾ ਜੀ। ਜਦੋਂ ਤੁਸੀਂ ਉਹ ਪਾਣੀ ਪੀ ਲਓਗੇ, ਠੀਕ ਤੁਸੀਂ ਚਾਰ ਪੰਜ ਮਿੰਟ ਬਾਅਦ, ਠੀਕ ਚਾਰ ਪੰਜ ਮਿੰਟ ਬਾਅਦ ਤੁਸੀਂ ਕੀ ਕਰਨਾ, ਇੱਕ ਕੱਪ ਜਾਂ ਫਿਰ ਛੋਟਾ ਗਲਾਸ, ਇੱਕ ਇੱਕ ਕੱਪ ਜਾਂ ਫਿਰ ਇੱਕ ਛੋਟਾ ਗਲਾਸ, ਆਪਾਂ ਇੱਕ ਗਲਾਸ ਹੀ ਮੰਨ ਲੈਂਦੇ ਹਾਂ, ਇੱਕ ਛੋਟਾ ਗਲਾਸ ਤੁਸੀਂ ਗਾਜਰ ਦਾ ਜੂਸ, ਗਾਜਰ ਦਾ ਜੂਸ ਪਲੱਸ ਉਹਦੇ ਵਿੱਚ ਤੁਸੀਂ ਅੱਧਾ ਕੱਪ, ਜੇ ਤੁਸੀਂ ਇੱਕ ਗਲਾਸ ਤੁਸੀਂ ਜੂਸ ਦਾ ਲੈ ਰਹੇ ਹੋ ਤਾਂ ਅੱਧਾ ਗਲਾਸ ਹੋਏਗਾ ਪਾਲਕ ਦਾ, ਅੱਧਾ ਗਲਾਸ ਪਾਲਕ ਦਾ ਜੂਸ ਹੋਏਗਾ, ਯਾਨੀ ਕਿ ਪਾਲਕ ਦਾ ਰਸ ਕਹਿ ਲਓ, ਜੂਸ ਕਹਿ ਲਓ, ਕੁਛ ਵੀ ਕਹਿ ਲਓ ਹਨਾ। ਤੁਸੀਂ ਪਾਲਕ ਦਾ ਜੂਸ ਹੋ ਗਿਆ ਤੇ ਗਾਜਰ ਦਾ ਜੂਸ ਹੋ ਗਿਆ, ਇਹਨੂੰ ਮਿਕਸ ਕਰਕੇ ਤੁਸੀਂ ਤਿੰਨ ਚਾਰ ਮਿੰਟ ਬਾਅਦ ਤੁਸੀਂ ਪੀ ਲੈਣਾ। ਸਵੇਰੇ ਖਾਲੀ ਪੇਟ ਹੀ ਪੀਣਾ, ਪਹਿਲਾਂ ਨਿੰਬੂ ਪਾਣੀ ਪੀਣਾ ਵਾ, ਉਸ ਤੋਂ ਚਾਰ ਪੰਜ ਮਿੰਟ ਬਾਅਦ ਤੁਸੀਂ ਇਹੀ ਇੱਕ ਗਲਾਸ ਤੁਸੀਂ ਗਾਜਰ ਦਾ ਜੂਸ ਤੇ ਇੱਕ ਅੱਧਾ ਗਲਾਸ, ਜੇ ਮੰਨ ਕੇ ਚੱਲੋ ਇੱਕ ਗਲਾਸ ਤੁਸੀਂ ਗਾਜਰ ਦਾ ਜੂਸ ਲੈ ਰਹੇ ਹੋ, ਉਹਦਾ ਅੱਧਾ ਗਲਾਸ ਤੁਸੀਂ ਪਾਲਕ ਦਾ ਰਸ ਜਾਂ ਫਿਰ ਜੂਸ ਕੱਢ ਕੇ ਮਿਕਸ ਕਰਕੇ ਉਹਨੂੰ ਤੁਸੀਂ ਪੀ ਲੈਣਾ। ਤੇ ਆਹ ਜਿਹੜਾ ਤੁਸੀਂ ਜੂਸ ਬਣਾਓਗੇ ਇਹਦੇ ਵਿੱਚ ਮਿੱਠਾ ਤੁਸੀਂ ਬਿਲਕੁਲ ਵੀ ਨਹੀਂ ਪਾਉਣਾ ਹੈਗਾ, ਬਰਫ਼ ਵੀ ਤੁਸੀਂ ਬਿਲਕੁਲ ਵੀ ਨਹੀਂ ਪਾਉਣੀ ਹੈਗੀ, ਨਾ ਮਿੱਠਾ ਪਾਉਣਾ ਹੈਗਾ ਨਾ ਤੁਸੀਂ ਬਰਫ਼ ਪਾਉਣੀ ਹੈਗੀ, ਤੁਸੀਂ ਇਦਾਂ ਹੀ ਇਸੇ ਤਰ੍ਹਾਂ ਤੁਸੀਂ ਇਹਨੂੰ ਪੀ ਲੈਣਾ, ਠੀਕ ਹੈ ਜੀ। ਇਹ ਠੀਕ ਤੁਸੀਂ ਤੀਹ ਦਿਨ, ਤੀਹ ਦਿਨ ਤੁਸੀਂ ਲਗਾਤਾਰ ਪੀਣਾ ਵਾ ਸਵੇਰੇ ਤੇ ਤੁਹਾਡਾ ਤੁਹਾਡਾ ਜਿਹੜਾ ਰੁਕਿਆ ਹੋਇਆ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ। ਜਦੋਂ ਤੁਸੀਂ ਇਹ ਚੀਜ਼ ਜੂਸ ਜਿਹੜਾ ਤੁਸੀਂ ਪੀਓਗੇ, ਇਹ ਪੀਣ ਤੋਂ ਠੀਕ ਤੁਸੀਂ ਇੱਕ ਘੰਟਾ ਠੀਕ ਇੱਕ ਘੰਟਾ ਬਾਅਦ ਤੁਸੀਂ ਕੋਈ ਵੀ ਚੀਜ਼ ਆ ਜਿਹੜੀ ਉਹ ਨਹੀਂ ਪੀਓਗੇ ਜਾਂ ਨਾ ਤੁਸੀਂ ਖਾਓਗੇ। ਮੰਨ ਕੇ ਚੱਲੋ ਸਵੇਰੇ ਤੁਸੀਂ ਛੇ ਵਜੇ ਤੁਸੀਂ ਇਹ ਜੂਸ ਪੀਤਾ ਤਾਂ ਸੱਤ ਵਜੇ ਤੱਕ ਤੁਸੀਂ ਕੁਝ ਵੀ ਨਹੀਂ ਖਾਓਗੇ, ਕੁਝ ਵੀ ਨਹੀਂ ਤੁਸੀਂ ਪੀਓਗੇ, ਸਿਰਫ ਇਹੀ ਜੂਸ ਪੀਓਗੇ। ਜੂਸ ਪੀ ਕੇ ਤੁਸੀਂ ਵਰਕਆਊਟ ਕਰ ਸਕਦੇ ਹੋ, ਐਕਸਰਸਾਈਜ਼ ਕਰ ਸਕਦੇ ਹੋ ਘਰ ਦੇ ਵਿੱਚ, ਜਾਂ ਤੁਸੀਂ ਬਾਹਰ ਜਿੰਮ ਦੇ ਵਿੱਚ ਵਰਕਆਊਟ ਕਰ ਸਕਦੇ ਹੋ। ਉਸ ਤੋਂ ਬਾਅਦ ਆ ਕੇ ਫਿਰ ਤੁਹਾਨੂੰ ਡੇਢ ਦੋ ਘੰਟੇ ਹੋ ਜਾਣਗੇ ਨੋਰਮਲੀ, ਫਿਰ ਤੁਸੀਂ ਕੁਝ ਵੀ ਖਾ ਪੀ ਸਕਦੇ ਹੋ, ਠੀਕ ਹੈ ਜੀ। ਬਸ ਮੇਨ ਚੀਜ਼ ਆ ਜਿਹੜੀ ਤੁਸੀਂ ਦੋ ਤਿੰਨ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਵਾ, ਉਹ ਹੈਗੀ ਡਾਈਟ। ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਵਾ। ਡਾਈਟ ਦੇ ਵਿੱਚ ਤੁਹਾਡੇ ਨਾ ਕੋਈ ਮਿੱਠਾ ਹੋਣਾ ਚਾਹੀਦਾ, ਨਾ ਤੁਹਾਡੇ ਮਤਲਬ ਕੋਈ ਤਲੀ ਚੀਜ਼ ਹੋਣੀ ਚਾਹੀਦੀ, ਬ੍ਰੈਡ ਪਕੌੜਾ ਸਮੋਸਾ ਕੁਝ ਵੀ ਨਹੀਂ ਹੋਣਾ ਚਾਹੀਦਾ, ਕੋਈ ਵੀ ਮਿੱਠੀ ਚੀਜ਼ ਨਹੀਂ ਹੋਣੀ ਚਾਹੀਦੀ, ਕੋਈ ਵੀ ਜੰਕ ਫੂਡ ਆ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਤੁਸੀਂ ਵਰਕਆਊਟ ਆ ਜਿਹੜਾ ਉਹ ਤੁਸੀਂ ਡੇਲੀ ਕਰਨਾ ਹੀ ਕਰਨਾ। ਤੁਸੀਂ ਡੇਲੀ ਵਰਕਆਊਟ ਜਿਹੜਾ ਪੰਜਾਹ ਮਿੰਟ ਤੋਂ ਲੈ ਕੇ ਸੱਠ ਮਿੰਟ, ਯਾਨੀ ਕਿ ਇੱਕ ਘੰਟਾ ਵਰਕਆਊਟ ਤੁਸੀਂ ਕਰਨਾ ਹੀ ਕਰਨਾ ਜੀ ਤੁਸੀਂ, ਠੀਕ ਹੈ ਜੀ। ਤੇ ਰਾਤ ਨੂੰ ਸੱਤ ਤੋਂ ਅੱਠ ਵਜੇ ਤੋਂ ਬਾਅਦ ਤੁਸੀਂ ਕੁਝ ਵੀ ਨਹੀਂ ਖਾਣਾ। ਜਿਹੜਾ ਤੁਸੀਂ ਡਿਨਰ ਕਰਨਾ ਵਾ ਉਹ ਸੱਤ ਤੋਂ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਕਰ ਲੈਣਾ। ਲਾਸਟ ਮੀਲ ਆ ਜਿਹੜੀ ਤੁਸੀਂ ਉਹ ਖਾ ਲੈਣੀ ਆ। ਮੇਨ ਚੀਜ਼ ਆ ਤੁਸੀਂ ਡਾਈਟ, ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ ਵਾ ਤੁਸੀਂ। ਤੇ ਆਹ ਜੂਸ ਨੂੰ ਪੀਓ ਲਗਾਤਾਰ ਤੀਹ ਦਿਨ, ਤੁਸੀਂ ਆਹ ਜੂਸ ਨੂੰ ਪੀਓ। ਤੀਹ ਦਿਨ ਪੀ ਕੇ ਤੁਸੀਂ ਦਸ ਦਿਨ ਦੀ ਬ੍ਰੇਕ ਪਾ ਸਕਦੇ ਹੋ। ਤੀਹ ਦਿਨ ਪੀ ਕੇ ਦਸ ਦਿਨ ਨਾ ਪੀਓ, ਉਸ ਤੋਂ ਬਾਅਦ ਤੁਸੀਂ ਫੇਰ ਸ਼ੁਰੂ ਕਰ ਦਿਓ, ਠੀਕ ਆ ਜੀ। ਉਸ ਤੋਂ ਬਾਅਦ ਜਿਹੜੀ ਡਾਈਟ ਆ, ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ। ਜੇ ਤੁਸੀਂ ਇਹਦਾ ਜ਼ਿਆਦਾ ਰਿਜ਼ਲਟ ਲੈਣਾ ਵਾ ਤਾਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ। ਜੇ ਤੁਸੀਂ ਡਾਈਟ ਨੂੰ ਫੋਲੋ ਕਰੋਗੇ ਤਾਂ ਜਿਹੜਾ ਤੁਹਾਡਾ ਭਾਰ ਆ ਉਹ ਘਟੇਗਾ, ਜੇ ਤੁਸੀਂ ਡਾਈਟ ਨੂੰ ਫੋਲੋ ਨਹੀਂ ਕਰੋਗੇ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਨਹੀਂ ਘਟੇਗਾ। ਸੋ ਜਿਹੜੀ ਮੇਨ ਚੀਜ਼ ਆ ਉਹ ਹੈਗੀ ਆ ਡਾਈਟ, ਹਨਾ। ਸੋ ਬਹੁਤ ਸਾਰੇ ਮੇਰੇ ਕਲਾਇੰਟ ਨੇ ਜਿਹੜੇ ਮੇਰੇ ਕੋਲ ਡਾਈਟ ਪਲਾਨ ਵਗੈਰਾ ਬਣਵਾਉਂਦੇ ਨੇ ਤੇ ਉਹਨਾਂ ਨੂੰ ਮੈਂ ਇਹ ਚੀਜ਼ਾਂ ਦੇ ਬਾਰੇ ਦੱਸਦਾ ਹੁੰਦਾ ਵਾਂ, ਤੇ ਉਹਨਾਂ ਨੇ ਆਹ ਮਤਲਬ ਜੂਸ ਵਗੈਰਾ ਬਣਾ ਕੇ ਪੀਤਾ ਵਾ ਤੇ ਨਾਲ ਉਹਨਾਂ ਨੇ ਮੇਰੀ ਡਾਈਟ ਨੂੰ ਫੋਲੋ ਕੀਤਾ ਤੇ ਉਹਨਾਂ ਨੇ ਮਹੀਨੇ ਦੇ ਵਿੱਚ ਪੰਜ ਕਿਲੋ ਤੋਂ ਲੈ ਕੇ ਸੱਤ ਕਿਲੋ ਭਾਰ ਉਹਨਾਂ ਨੇ ਬੜੇ ਆਰਾਮ ਨਾਲ ਉਹਨਾਂ ਨੇ ਘਟਾ ਲਿਆ। ਸੋ ਜਿਹੜੀ ਮੇਨ ਚੀਜ਼ ਆ ਉਹ ਹੈਗੀ ਡਾਈਟ। ਜੇ ਤੁਸੀਂ ਡਾਈਟ ਨੂੰ ਫੋਲੋ ਕਰੋਗੇ ਤੇ ਆਹ ਜੂਸ ਪੀਓਗੇ, ਤੁਹਾਡਾ ਰੁਕਿਆ ਹੋਇਆ ਭਾਰ ਆ ਜਿਹੜਾ ਇੱਕ ਸੌ ਇੱਕ ਪਰਸੈਂਟ ਜਿਹੜਾ ਉਹ ਘਟੇਗਾ ਹੀ ਘਟੇਗਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਮਤਲਬ ਵੀ ਆਪਣਾ ਪਰਸਨਲੀ ਡਾਈਟ ਪਲਾਨ ਬਣਵਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲ ਭਾਰ ਘਟਾਉਣ ਦੇ ਲਈ ਉਹ ਡਾਈਟ ਪਲਾਨ ਆ ਜਿਹੜਾ ਬਣਵਾ ਸਕਦਾ ਵਾ, ਕਿਉਂਕਿ ਜਿਹੜਾ ਡਾਈਟ ਪਲਾਨ ਬਣਦਾ ਭਾਰ ਘਟਾਉਣ ਦੇ ਲਈ ਉਹ ਬੰਦੇ ਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ। ਉਹਦੇ ਨਾਲ ਜਿਹੜਾ ਤਾਂ ਰਿਜ਼ਲਟ ਆ ਤੁਹਾਨੂੰ ਬਹੁਤ ਜ਼ਿਆਦਾ ਤੇ ਤੇਜ਼ੀ ਨਾਲ ਤੁਹਾਨੂੰ ਮਿਲਦਾ ਵਾ, ਕਿਉਂਕਿ ਜਿਹੜਾ ਉਹ ਡਾਈਟ ਪਲਾਨ ਹੁੰਦਾ ਉਹਨੇ ਸਿਰਫ ਤੁਹਾਡੇ ਉੱਤੇ ਹੀ ਕੰਮ ਕਰਨਾ ਵਾ, ਕਿਉਂਕਿ ਉਹ ਡਾਈਟ ਪਲਾਨ ਤੁਹਾਡੇ ਵਾਸਤੇ ਹੀ ਤਿਆਰ ਕੀਤਾ ਗਿਆ ਵਾ। ਸੋ ਅਗਰ ਤੁਸੀਂ ਆਪਣਾ ਡਾਈਟ ਪਲਾਨ ਬਣਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸੋ ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰ ਲਓ ਤੇ ਆਹ ਜੂਸ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰੋ। ਠੀਕ ਤੀਹ ਦਿਨ ਦੇ ਵਿੱਚ ਦੇਖਿਓ ਤੁਹਾਨੂੰ ਰਿਜ਼ਲਟ ਇੱਕ ਸੌ ਇੱਕ ਪਰਸੈਂਟ ਮਿਲੇਗਾ ਹੀ ਮਿਲੇਗਾ, ਤੁਹਾਡਾ ਰੁਕਿਆ ਭਾਰ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।